ਪੜ੍ਹੇ ਲਿਖੇ ਹੈ ਤੇ ਜੋ ਉਹਨਾਂ ਨੇ ਅੱਜ ਪੜ੍ਹਿਆ ਹੈ, ਵਿਗਿਆਨਕ ਨਜ਼ਰੀਆ ਜਿਹੜਾ ਸਮਾਜ ਨੂੰ ਅੱਗੇ ਲਿਜਾ ਰਿਹਾ। ਅੱਜ ਜਿੰਨਾ ਕੁ ਸਮਾਜ ਅੱਗੇ ਗਿਆ ਹੈ ਉਹ ਵਿਗਿਆਨਕ ਨਜ਼ਰੀਏ ਕਰਕੇ ਗਿਆ। ਠੀਕ ਹੈ, ਉਹਦੇ ਸਾਈਡ ਇਫੈਕਟ ਵੀ ਹੁੰਦੇ ਆ, ਜਿਵੇਂ ਕਿਸੇ ਦਵਾਈ ਖਾਂਦੇ ਆ ਤੇ ਉਹਦਾ ਨੁਕਸਾਨ ਵੀ ਹੁੰਦਾ ਹੈ। ਮਿਸਯੂਜ ਹਰੇਕ ਚੀਜ਼ ਹੀ ਕੀਤੀ ਜਾਂਦੀ ਹੈ, ਨਵੀਂ ਤੋਂ ਨਵੀਂ ਟੈਕਨੋਲੋਜੀ ਆਉਂਦੀ ਹੈ, ਮਿਸਯੂਜ ਵੀ ਹੁੰਦੀ ਹੈ। ਜਿੱਥੇ ਗੱਡੀਆਂ ਦਾ ਫਾਇਦਾ ਹੋਇਆ, ਬੰਦਾ ਪੈਦਲ ਚੱਲ ਕੇ ਲੰਬੇ ਲੰਬੇ ਸਫ਼ਰ ਕਰਦਾ ਸੀ, ਉੱਥੇ ਇਹਦਾ ਨੁਕਸਾਨ ਵੀ ਹੋਇਆ ਵੀ ਪ੍ਰਦੂਸ਼ਣ ਹੋ ਗਿਆ, ਧੂੰਆਂ ਹੋ ਗਿਆ, ਨੁਕਸਾਨ ਵੀ ਹੋ ਗਿਆ। ਪਰ ਹੁਣ ਜਦੋਂ ਨੁਕਸਾਨ ਹੋਏਗਾ ਫਿਰ ਹੱਲ ਹੋਣਗੇ। ਫਿਊਚਰ ਦੇ ਵਿੱਚ ਚਾਰਜ ਹੋਣ ਵਾਲੀਆਂ ਗੱਡੀਆਂ ਆ ਰਹੀਆਂ, ਸ਼ਹਿਰਾਂ ਦੇ ਵਿੱਚ ਸ਼ੁਰੂ ਹੋ ਗਿਆ। ਅੱਜ ਤੋਂ ਪੰਜਾਹ ਸਾਲ ਬਾਅਦ ਥੋੜਾ ਇਦਾਂ ਹੋਏਗਾ ਵੀ ਕੋਈ ਗੱਡੀ ਧੂੰਆਂ ਮਾਰੇਗੀ, ਇਦਾਂ ਥੋੜਾ ਹੋਏਗਾ, ਚੇਂਜ ਹੋਏਗਾ ਸਾਰਾ ਕੁਝ, ਕਿਉਂਕਿ ਉਹਦਾ ਸਾਈਡ ਇਫੈਕਟ ਵੇਖ ਲਿਆ ਨਾ ਵੀ ਫਾਇਦਾ ਤੇ ਹੋ ਗਿਆ ਤੇ ਨੁਕਸਾਨ ਵੀ ਹੋ ਗਿਆ ਨਾਲ। ਸੋ ਤਾਂ ਕਰਕੇ ਵਿਗਿਆਨਿਕ ਨਜ਼ਰੀਆ ਜਿਹੜਾ ਹੈ ਇਹਦੇ ਨਾਲ ਸਮਾਜ ਦਾ ਵਿਕਾਸ ਹੋ ਰਿਹਾ। ਤੇ ਜਦੋਂ ਆਪਾਂ ਦੀਵਾਨ ਵਿੱਚ ਆ ਕੇ ਲੌਜੀਕਲੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਪੜ੍ਹੇ ਲਿਖੇ ਬੱਚਿਆਂ ਵਾਸਤੇ ਬੜਾ ਈਜੀ ਹੋ ਜਾਂਦਾ ਧਰਮ ਨੂੰ ਸਮਝਣਾ, ਕਿਉਂਕਿ ਧਰਮ ਜਿਹੜਾ ਆ ਉਹ ਸਾਨੂੰ ਇਹ ਸਮਝਾਇਆ ਜਾਂਦਾ ਵੀ ਇੱਥੇ ਸ਼ਰਧਾ ਦਾ ਵਿਸ਼ਾ, ਧਰਮ ਸ਼ਰਧਾ ਦਾ ਵਿਸ਼ਾ, ਇੱਥੇ ਸ਼ਰਧਾ ਰੱਖੋ। ਜੋ ਕੋਈ ਸੁਣਾਵੇ, ਜੋ ਕੋਈ ਕਵੇ, ਅੱਖਾਂ ਬੰਦ ਕਰਕੇ ਮੰਨੀ ਜਾਓ, ਇਹ ਇਹ ਧਰਮ ਦਾ ਕੰਮ ਹੈ। ਪਹਿਰੇਦਾਰਾਂ ਨੂੰ ਬੇਨਤੀ ਹੈ, ਵੀਰੋ ਪਹਿਰੇਦਾਰੋ ਥੋੜਾ ਜਿਹਾ ਪਿੱਛੇ ਉੱਥੇ ਬਹਿ ਜਾਓ, ਜਿਹੜਾ ਆਵੇ ਉੱਥੇ ਹੀ ਬਹਾਈ ਜਾਇਓ ਪਿੱਛੇ। ਤਿੰਨ ਚਾਰ ਜਣੇ ਪਹਿਰੇਦਾਰ, ਅੱਗੇ ਵੀ ਜਿਹੜੇ ਪਹਿਰੇਦਾਰ ਬੈਠੇ ਹੋ ਨਾ ਅੱਗੇ ਦੋ ਤਿੰਨ ਜਣੇ, ਤੁਸੀਂ ਹੋਰ ਪਿੱਛੇ ਉੱਥੇ ਚਲੇ ਜਾਓ, ਜਿਹੜਾ ਆਵੇ ਉੱਥੇ ਹੀ ਬਹਾਇਓ, ਟਿਕਾ ਰੱਖਿਓ, ਹੁਣ ਅੱਗੇ ਤੱਕ ਨਾ ਕੋਈ ਆਵੇ, ਉੱਥੇ ਹੀ ਬਹਾਈ ਜਾਇਓ। ਲਓ ਜੀ, ਹੁਣ ਆਪਾਂ ਧਿਆਨ ਹਾਜ਼ਰ ਰੱਖਿਓ ਪੂਰੀ ਤਰ੍ਹਾਂ ਨਾਲ, ਫਿਰ ਆਪਾਂ ਥੋੜਾ ਥੋੜਾ ਸਮਝਣ ਦੀ ਕੋਸ਼ਿਸ਼ ਕਰੀਏ। ਹੁਣ ਸਾਡੇ ਦਿਮਾਗ ਵਿੱਚ ਇੱਕ ਗੱਲ ਪੱਕੀ ਭਰੀ ਹੋਈ ਹੈ ਵੀ ਜੋ ਵੀ ਦੱਸਿਆ ਜਾ ਰਿਹਾ ਤੂੰ ਸ਼ਰਧਾ ਰੱਖ, ਤੂੰ ਸਵਾਲ ਨਹੀਂ ਕਰਨਾ, ਤੂੰ ਡਾਊਟ ਨਹੀਂ ਕਰਨਾ, ਤੂੰ ਤਰਕ ਨਹੀਂ ਕਰਨਾ। ਇਦਾਂ ਹੀ ਸਮਝਾਇਆ ਜਾਂਦਾ ਵੀ ਜੇ ਕਿਸੇ ਨੇ ਕਹਿਤਾ ਪੂਛਾਂ ਤੋਂ ਫੜੇ ਹਾਥੀ ਉੱਪਰ ਵਗਾ ਮਾਰੇ, ਅਜੇ ਤੱਕ ਉੱਪਰ ਹੀ ਉੱਡਦੇ ਫਿਰਦੇ ਨੇ, ਕਹਿੰਦੇ ਤੂੰ ਤਰਕ ਨਾ ਕਰੀ, ਇਦਾਂ ਹੀ ਕਹਿ ਵੀ ਸੱਤ ਬਚਨ ਹੋ ਗਿਆ ਹੋਣਾ, ਇਦਾਂ ਕਹਿ। ਜੇ ਕਿਸੇ ਨੇ ਸੁਣਾਤਾ ਵੀ ਸਮੁੰਦਰ ਨੂੰ ਢਾਈ ਚੂਲੀਆਂ ਵਿੱਚ ਪੀ ਲਿਆ, ਢਾਈ ਚੂਲੀਆਂ ਵਿੱਚ ਸਮੁੰਦਰ ਪੀ ਲਿਆ, ਤੇ ਤੂੰ ਇਹ ਨਹੀਂ ਕਹਿਣਾ ਵੀ ਇਦਾਂ ਕਿਵੇਂ ਪੀ ਸਕਦਾ ਬੰਦਾ, ਤੂੰ ਕਹਿਣਾ ਹਾਂਜੀ ਪੀ ਲਿਆ ਹੋਣਾ, ਇਦਾਂ ਹੀ ਹੈ, ਤੂੰ ਇਦਾਂ ਕਹਿਣਾ, ਕਿਉਂਕਿ ਸ਼ਰਧਾ ਸਾਨੂੰ ਦੱਸੀ ਗਈ ਹੈ, ਸ਼ਰਧਾ ਰੱਖੋ, ਸ਼ਰਧਾ ਰੱਖੋ। ਪਰ ਇੱਕ ਗੱਲ ਚੇਤਾ ਰੱਖਿਓ, ਬਲਾਈਂਡ ਫੇਥ ਹੈ ਨਾ ਜਿਹੜਾ ਅੰਧ ਵਿਸ਼ਵਾਸ, ਸ਼ਰਧਾ ਵਾਲੇ ਜੀ ਸਾਰਾ ਕੁਝ ਪਾ ਲੈਂਦੇ ਆ, ਸ਼ਰਧਾ ਨਾਲ ਸਭ ਕੁਝ ਪ੍ਰਾਪਤ ਹੋ ਸਕਦਾ ਹੈ। ਸ਼ਰਧਾ ਸੱਚ ਤੇ ਹੋਵੇ, ਝੂਠ ਤੇ ਨਾ ਹੋਵੇ। ਵੇਖੋ, ਸ਼ਰਧਾ ਤੁਹਾਡੀ ਹੈ ਮਧਾਣੀ, ਤੇ ਮਧਾਣੀ ਕਾਹਦੇ ਚ ਪਾ ਕੇ ਮੱਖਣ ਨਿਕਲਦਾ? ਦੁੱਧ ਚ ਕਿ ਪਾਣੀ ਚ? ਬੋਲੋ। ਦੁੱਧ ਚ ਮਧਾਣੀ ਪਾਵਾਂਗੇ ਤਾਂ ਮੱਖਣ ਨਿਕਲੇਗਾ ਕਿ ਪਾਣੀ ਚ? ਬੋਲੋ। ਦੁੱਧ ਚ। ਪਾਣੀ ਚ ਮਧਾਣੀ ਪਾ ਕੇ ਮੱਖਣ ਨਿਕਲ ਸਕਦਾ? ਸ਼ਰਧਾ ਮਧਾਣੀ ਹੈ, ਪਾ ਤੇ ਦੁੱਧ ਚ, ਤੂੰ ਤੇ ਪਾਣੀ ਚ ਪਾ ਬੈਠਾ। ਤੇਰੀ ਸ਼ਰਧਾ ਹੋਵੇ, ਸ਼ਰਧਾ ਹੋਣੀ ਚਾਹੀਦੀ ਹੈ, ਵਿਸ਼ਵਾਸ ਹੋਣਾ ਚਾਹੀਦਾ ਹੈ, ਭਰੋਸਾ ਹੋਣਾ ਚਾਹੀਦਾ, ਪਰ ਸੱਚ ਤੇ, ਝੂਠ ਤੇ ਨਹੀਂ। ਕਿਸੇ ਬੰਦੇ ਨੇ ਗੱਪ ਤੇਰੇ ਸਾਹਮਣੇ ਗੱਪ ਮਾਰੀ, ਕੋਈ ਗੱਲ ਗੱਲ ਇਦਾਂ ਦੀ ਸੁਣਾਤੀ, ਅਗਲਾ ਕਹਿੰਦਾ ਕਰ ਵਿਸ਼ਵਾਸ, ਐਦਾਂ ਕਿਵੇਂ ਕਰਾਂਗੇ ਬਈ? ਅਸੀਂ ਤੇ ਸਵਾਲ ਕਰਾਂਗੇ ਵੀ ਇਦਾਂ ਕਿਵੇਂ? ਸੱਚ ਤੇ ਸ਼ਰਧਾ ਬਣਾਵਾਂਗੇ। ਪਿਆਰਿਓ, ਸੱਚ ਤੇ ਸੱਚ ਹੁੰਦਾ ਹੈ, ਤੇਰੇ ਮੰਨਣ ਜਾਂ ਨਾ ਮੰਨਣ ਨਾਲ ਕੀ ਹੋ ਜਾਣਾ ਹੈ? ਤੂੰ ਨਾ ਵੀ ਮੰਨ, ਸੱਚ ਤੇ ਸੱਚ ਹੀ ਰਹਿੰਦਾ ਹੈ। ਇਸ ਕਰਕੇ ਸ਼ਰਧਾ ਜਿਹੜੀ ਬਣਾਉਣੀ ਹੈ, ਜਿੱਦਾਂ ਆਪਾਂ ਸਮਝਦੇ ਆ, ਭਰਮੇ ਭੂਲਾ ਸਾਕਤ ਫਿਰਤਾ, ਕਹਿੰਦੇ ਸਾਕਤ ਭਰਮਾਂ ਵਿੱਚ ਫਸਿਆ ਹੋਇਆ, ਨੀਰ ਵਰੋਲੇ ਖੱਪ ਖੱਪ ਮਰਤਾ।
ਖੱਪ
ਕਹਿੰਦੇ ਪਾਣੀ ਰਿੜਕੀ ਜਾਂਦਾ, ਨੀਰ ਵਰੋਲੇ, ਪਾਣੀ ਰਿੜਕਦਾ, ਕਹਿੰਦੇ ਭਰਮਾਂ ਵਿੱਚ ਫਸਿਆ। ਤੇ ਅੱਜ ਦਾ ਸਮਾਜ ਪਾਣੀ ਰਿੜਕਦਾ ਹੈ। ਜੇ ਪਾਣੀ ਨਾ ਰਿੜਕਦੇ ਹੁੰਦੇ ਮੱਖਣ ਨਿਕਲਦਾ ਨਾ। ਜਿੰਨੀਆਂ ਟੱਲੀਆਂ ਮੰਦਰਾਂ 'ਚ ਵੱਜਦੀਆਂ ਐ, ਜਿੰਨੇ ਵੱਡੇ ਵੱਡੇ ਸਪੀਕਰ ਗੁਰਦੁਆਰਿਆਂ 'ਚ ਲੱਗੇ ਆ, ਉਹਦਾ ਉਧਰ ਨੂੰ ਮੂੰਹ ਕਰਕੇ, ਉਹਦਾ ਉਧਰ ਨੂੰ ਮੂੰਹ ਕਰਕੇ ਸਵੇਰੇ ਦੋ ਦੋ ਪਾਠੀ ਇੱਕ ਇੱਕ ਪਿੰਡ 'ਚ ਬੋਲਦੇ ਆ, ਕੰਨ ਪਾਈ ਨਹੀਂ ਸੁਣਦੀ ਵੀ ਕਿਹੜਾ ਕੀ ਕਹਿੰਦਾ। ਤੇ ਪੇਪਰਾਂ ਵੇਲੇ ਤੁਸੀਂ ਕਹਿ ਕੇ ਵੇਖੋ ਸਪੀਕਰ ਬੰਦ ਕਰਨਾ, ਗਲ ਪੈ ਜਾਂਦੇ ਸਾਰੇ। ਤੂੰ ਹੁੰਦਾ ਕੌਣ ਹੈ ਇਹ ਗੱਲ ਕਹਿਣ ਵਾਲਾ ਵੀ ਸਪੀਕਰ ਬੰਦ ਕਰਨਾ? ਇਦਾਂ ਹੀ ਹੈ ਨਾ ਪਿਆਰਿਓ। ਥੋੜੀਆਂ ਮਸੀਤਾਂ ਵਿੱਚ ਬਾਂਗਾਂ ਦਿੱਤੀਆਂ ਜਾਂਦੀਆਂ, ਥੋੜੇ ਅਸੀਂ ਕਬਰਾਂ ਤੇ ਤੇਲ ਪਾਏ ਐ, ਥੋੜੀਆਂ ਘੜਤਾਲਾਂ ਟੱਲੀਆਂ ਵੱਜੀਆਂ ਇੱਥੇ, ਥੋੜਾ ਪੈਸਾ ਲੱਗਾ ਧਰਮ ਸਥਾਨਾਂ ਉੱਤੇ, ਗੁਰਦੁਆਰਿਆਂ ਤੇ ਮੰਦਰਾਂ ਤੇ ਪੈਸਾ ਕਿਤੇ ਥੋੜਾ ਲੱਗਿਆ? ਆਊਟਪੁੱਟ ਦੱਸੋ, ਰਿਜ਼ਲਟ ਦੱਸੋ, ਉਹਦਾ ਨਤੀਜਾ ਦੱਸੋ। ਪਿੱਟ ਸਿਆਪਾ ਪਾ ਲੈਂਦੇ ਆ, ਸਰਕਾਰ ਨੇ ਪੰਜ ਸਾਲ ਕੁਝ ਨਹੀਂ ਕੀਤਾ, ਧਾਰਮਿਕ ਬੰਦਿਆਂ ਨੇ ਕੀ ਕੀਤਾ ਦੱਸੋ? ਜਿਨ੍ਹਾਂ ਨੇ ਢਾਂਚਾ ਬਣਾਇਆ ਉਹਨਾਂ ਨੇ ਕੀ ਕੀਤਾ? ਕਿੱਥੇ ਲੈ ਗਏ ਸਮਾਜ ਨੂੰ? ਜੇ ਬੇੜਾ ਰਾਜਨੀਤਿਕਾਂ ਨੇ ਗਰਕ ਕੀਤਾ ਹੈ ਤੇ ਸਾਡੇ ਧਾਰਮਿਕ ਢਾਂਚੇ ਨੇ ਵੀ ਕੋਈ ਬਹੁਤੀ ਤਰੱਕੀ ਨਹੀਂ ਕੀਤੀ, ਮੰਨੋ ਭਾਵੇਂ ਨਾ ਮੰਨੋ, ਸੱਚ ਇਹ ਹੈ।
ਅਸੀਂ ਕਹਿੰਦੇ ਆ ਜਿੰਨੇ ਰਾਜਨੀਤਿਕ ਆਏ, ਲੁੱਟਣ ਵਾਲੇ ਆਏ, ਖਾਣ ਵਾਲੇ ਆਏ। ਸੱਚ ਇਹ ਹੈ ਕਿ ਧਰਮ ਵਾਲੇ ਪਾਸੇ ਵੀ ਜਿੰਨੇ ਆਏ, ਲੁੱਟਣ ਵਾਲੇ ਆਏ, ਖਾਣ ਵਾਲੇ ਆਏ। ਇੱਥੇ ਵੀ ਬੰਦਿਆਂ ਨੇ ਬੁੱਧੂ ਬਣਾਉਣ ਤੋਂ ਬਿਨਾਂ ਕੰਮ ਕੀ ਕੀਤਾ? ਰਿਜ਼ਲਟ ਤੇ ਦੱਸ ਦਿਓ, ਆਊਟਪੁੱਟ ਤੇ ਦੱਸ ਦਿਓ। ਇੱਕ ਗੱਲ ਧਿਆਨ ਨਾਲ ਸਮਝੋ ਸਾਰੇ ਵੀਰ ਭਰਾ, ਪਾਣੀ 'ਚ ਜੇ ਮਧਾਣੀ ਨਾ ਹੁੰਦੀ ਤੇ ਮੱਖਣ ਨਿਕਲਦਾ, ਜੇ ਨਹੀਂ ਨਿਕਲਿਆ ਤੇ ਇਹਦਾ ਮਤਲਬ ਸਾਡੀ ਮਧਾਣੀ ਜਿਹੜੀ ਹੈ ਕਾਹਦੇ 'ਚ ਪਾਈ ਹੋਈ ਹੈ ਅਸੀਂ? ਪਾਣੀ 'ਚ। ਮੱਖਣ ਨਿਕਲਦਾ, ਜੇ ਨਿਕਲਿਆ ਨਹੀਂ ਤੇ ਗਲਤ ਆ। ਇਹਦਾ ਮਤਲਬ ਸਾਡਾ ਢਾਂਚਾ ਗਲਤ ਹੈ, ਨਹੀਂ ਤੇ ਇੰਨੇ ਸਾਲਾਂ ਤੋਂ ਕੁਛ ਤਾਂ ਹੁੰਦਾ, ਕੁਛ ਬਦਲਾਵ ਤੇ ਆਉਂਦਾ। ਧਰਮ ਦੇ ਢਾਂਚੇ ਵਿੱਚ ਲੁੱਟਣ ਤੇ ਕੁੱਟਣ ਤੋਂ ਬਿਨਾਂ ਕੰਮ ਹੋਰ ਕੀ ਹੋਇਆ ਇੱਥੇ? ਜਿੰਨੀਆਂ ਧਰਮ ਦੇ ਨਾਂ ਤੇ ਲੜਾਈਆਂ ਹੋ ਰਹੀਆਂ, ਇੰਨੀਆਂ ਹੋਰ ਕਿਸੇ ਮਸਲੇ ਤੇ ਹੁੰਦੀਆਂ? ਬੋਲੋ ਬੋਲੋ ਪਿਆਰਿਓ। ਇੱਥੇ ਤੇ ਚਲੋ ਸਾਡੇ ਤੇ ਬੰਦਾ ਪੰਚਾਇਤੀ ਝਗੜਿਆਂ ਦੇ ਵਿੱਚ ਆਪਣਾ ਜਿਹੜੀ ਫਰਸਟ੍ਰੇਸ਼ਨ ਹੁੰਦੀ ਹੈ ਕੱਢ ਲੈਂਦਾ। ਸਾਡੇ ਇੰਡੀਆ ਵਿੱਚ ਤੇ ਬੰਦਾ ਧਰਮ ਪੰਚਾਇਤ ਵਾਲੀਆਂ ਵੋਟਾਂ ਆਈਆਂ, ਉੱਥੇ ਕੁਝ ਕੱਢ ਲਿਆ ਗੁੱਬ ਗੁਬਾਰ। ਐਮ ਐਲ ਏ ਦੀ ਚੋਣ ਆਈ, ਉਦੋਂ ਆਪਣਾ ਜਿੰਦਾਬਾਦ ਮੁਰਦਾਬਾਦ ਕਰਕੇ ਉਦੋਂ ਗੁੱਬ ਗੁਬਾਰ ਕੱਢ ਲਿਆ। ਜਦੋਂ ਆਈ ਐਮਪੀ ਦੀ ਇਲੈਕਸ਼ਨ ਆਉਂਦੀ ਹੈ, ਉਦੋਂ ਕੋਈ ਗੁੱਬ ਗੁਬਾਰ ਬੰਦੇ ਕੱਢ ਲੈਂਦੇ ਆ। ਵਿਧਾਨ ਸਭਾ ਦੀਆਂ ਆ ਗਈਆਂ, ਇਦਾਂ ਚੱਲਦਾ ਰਹਿੰਦਾ ਨਾ ਕੁਛ ਨਾ ਕੁਛ। ਵਿਦੇਸ਼ਾਂ ਦੇ ਵਿੱਚ ਸਿੱਖ ਨੇ ਨਾ ਜਿਹੜੇ ਸਿੱਖ, ਮੈਨੂੰ ਆਪਣਿਆਂ ਸਿੱਖਾਂ ਦਾ ਪਤਾ, ਬਾਕੀਆਂ ਦਾ ਤਾਂ ਨਹੀਂ ਮੈਨੂੰ ਪਤਾ। ਅਮਰੀਕਾ, ਕੈਨੇਡਾ, ਇੰਗਲੈਂਡ ਵਾਲੇ ਸਾਰੇ ਸੁਣਦੇ ਹੋਣਗੇ, ਨੈੱਟ ਦੇ ਉੱਤੇ ਚੱਲਦਾ ਹੈ। ਜੇ ਅਮਰੀਕਾ ਦੇ ਵਿੱਚੋਂ ਅੱਜ ਸਿੱਖਾਂ ਦੇ ਗੁਰਦੁਆਰਿਆਂ ਦਾ ਝਗੜਾ ਕੱਢ ਦਈਏ ਤੇ ਸਿੱਖਾਂ 'ਚ ਕੋਈ ਝਗੜਾ ਹੀ ਨਹੀਂ ਹੈ। ਗੁਰਦੁਆਰਿਆਂ ਦਾ ਝਗੜਾ ਕੱਢ ਦਿਓ, ਸਿੱਖਾਂ 'ਚ ਕੋਈ ਲੜਾਈ ਨਹੀਂ ਅਮਰੀਕਾ 'ਚ, ਕਿਉਂਕਿ ਨਾ ਐਮ ਐਲ ਏ ਦੀ ਇਲੈਕਸ਼ਨ ਦਾ ਝਗੜਾ ਕੋਈ। ਸਾਡੀਆਂ ਦੁਸ਼ਮਣੀਆਂ ਕਾਹਦੀਆਂ ਨੇ? ਪੰਚਾਇਤਾਂ ਦੇ ਝਗੜੇ 'ਚੋਂ ਪੈ ਜਾਂਦੀਆਂ ਨੇ ਨਾ। ਪੰਚਾਇਤਾਂ ਜਦੋਂ ਬਣਦੀਆਂ, ਸਾਡੀਆਂ ਦੁਸ਼ਮਣੀਆਂ ਕੋਈ ਪੰਚਾਇਤਾਂ ਕਰਕੇ ਪਈਆਂ, ਕੋਈ ਪਾਰਟੀਆਂ ਕਰਕੇ ਵੀ ਮੈਂ ਕਾਂਗਰਸੀ ਹਾਂ, ਮੈਂ ਅਕਾਲੀ ਹਾਂ, ਜ਼ਿਆਦਾ ਝਗੜੇ ਇਹਨਾਂ ਗੱਲਾਂ ਕਰਕੇ ਪਏ ਐ। ਅੱਗੇ ਸਾਡੇ ਜਾਤਾਂ ਗੋਤਾਂ ਦੇ ਝਗੜੇ ਆ ਵੀ ਆ ਜੱਟ ਆ, ਰਮਦਾਸੀਆ, ਮਜਬੀ ਹੈ, ਆ ਰਾਮਗੜ੍ਹੀਆ ਹੈ। ਇਹ ਵੀ ਸਾਡੇ ਝਗੜੇ, ਜਾਤਾਂ ਵਾਲੇ ਵੀ ਝਗੜੇ ਸਾਡੇ ਇੱਥੇ ਬਹੁਤ ਹੈ ਵੀ ਆ ਫਲਾਣੀ ਬਰਾਦਰੀ ਦਾ, ਫਲਾਣੀ ਬਰਾਦਰੀ ਦਾ। ਤੇ ਜਿਹੜਾ ਸਾਡਾ ਨਾ ਬਾਹਰਲੇ ਦੇਸ਼ਾਂ ਦੇ ਵਿੱਚ ਢਾਂਚਾ ਹੈ, ਬਾਹਰਲੇ ਦੇਸ਼ਾਂ ਵਿੱਚ ਜੇ ਗੁਰਦੁਆਰੇ ਦਾ ਝਗੜਾ ਕੱਢ ਦਿਓ, ਸਿੱਖਾਂ ਦੇ ਵਿੱਚ ਕੋਈ ਝਗੜਾ ਹੈ ਨਹੀਂ, ਸਿੱਖਾਂ 'ਚ ਕੋਈ ਲੜਾਈ ਨਹੀਂ। ਜੇ ਗੁਰਦੁਆਰੇ ਦੀਆਂ ਲੜਾਈਆਂ ਕੱਢ ਦਈਏ, ਜੇ ਉੱਥੇ ਡਾਂਗ ਖੜਕ ਖੜਕਦੀ ਹੈ, ਜੇ ਰੌਲਾ ਪੈ ਰਿਹਾ ਤੇ ਗੁਰਦੁਆਰੇ ਦੇ ਵਿੱਚ ਪੈ ਰਿਹਾ। ਜਿੰਨੇ ਝਗੜੇ ਹੁੰਦੇ ਨੇ, ਆਪਾਂ ਜਿਵੇਂ ਕਹਿੰਦੇ ਆ ਨਾ, ਤੈਨੂੰ ਉੱਥੇ ਆਈ ਸੜਕ ਤੇ ਵੇਖਾਂਗੇ, ਉਹ ਪਿੱਪਲ ਥੱਲੇ ਵੇਖਾਂਗੇ, ਉਹ ਬਰੋਟੇ ਥੱਲੇ ਆ ਜਾ ਤੈਨੂੰ ਵੇਖਦੇ ਆ। ਉੱਥੇ ਪਤਾ ਕੀ ਕਹਿਣਗੇ? ਗੁਰਦੁਆਰੇ ਆ ਤੈਨੂੰ ਉੱਥੇ ਵੇਖਦਾ।
ਕਾਰ ਪਾਰਕਿੰਗ ਚ ਆ ਤੈਨੂੰ ਉੱਥੇ ਵੇਖਦਾ। ਉੱਥੇ ਇਹ ਕਹਿੰਦੇ ਆ ਜੇ ਸਿੱਖਾਂ 'ਚ ਗੁਰਦੁਆਰਿਆਂ ਦਾ ਝਗੜਾ ਕੱਢ ਦਈਏ, ਉੱਥੇ ਕੋਈ ਦੂਜਾ ਝਗੜਾ ਹੈ ਨਹੀਂ। ਤੇ ਗੁਰਦੁਆਰਾ ਲੜਾਈਆਂ ਪਾਉਂਦਾ ਕਿ ਹਟਾਉਂਦਾ? ਬੋਲੋ ਬੋਲੋ ਯਾਰ, ਹਟਾਉਂਦਾ ਕਿ ਪਾਉਂਦਾ? ਇੱਥੇ ਤੇ ਪੈ ਗਈਆਂ, ਫਿਰ ਹਟੀਆਂ ਨਹੀਂ, ਪੈ ਗਈਆਂ। ਉਹਦਾ ਕਾਰਨ ਪਤਾ ਕੀ ਹੈ? ਗੁਰਦੁਆਰਾ ਵਰਤਿਆ ਜਾ ਰਿਹਾ ਹੈ, ਗੁਰਦੁਆਰਾ ਗੁਰੂ ਵਰਤਿਆ ਜਾ ਰਿਹਾ ਬਸ। ਕੱਲ ਮੈਂ ਉੱਥੇ ਖੜਾ ਸੋਚਦਾ ਸੀ, ਗੱਲ ਚੱਲ ਪਈ ਬਈ ਉਹਦਾ ਤਲਾਕ ਹੋ ਗਿਆ, ਕਹਿੰਦੇ ਇਹਦਾ ਵੀ ਡਿਵੋਰਸ ਹੋ ਗਿਆ, ਦੋ ਹੀ ਬੱਚੀਆਂ ਵਿਆਹੀਆਂ, ਦੋਨਾਂ ਦਾ ਤਲਾਕ ਹੋ ਗਿਆ, ਇਦਾਂ ਦੀ ਗੱਲ ਚੱਲਦੀ ਸੀ। ਮੈਂ ਉੱਥੇ ਖੜਾ ਖੜਾ ਸੋਚਾਂ ਵੀ ਜਿੰਨਾ ਗੁਰੂ ਗ੍ਰੰਥ ਸਾਹਿਬ ਨੂੰ ਲੋਕਾਂ ਨੇ ਵਰਤਿਆ ਹੈ, ਇੰਨਾ ਵਰਤਿਆ ਕਿਹਨੇ ਹੈ? ਲੋਕੀ ਇਹ ਵੀ ਕਹਿ ਦਿੰਦੇ ਆ ਵੀ ਯਾਰ ਬੰਦੇ ਦੀ ਕਦਰ ਹੀ ਕਰ ਲੋ ਮਾੜਾ ਮੋਟਾ, ਉਹਦੀ ਸ਼ਰਮ ਕਰਕੇ ਰਹੀ ਜਾ, ਉਹਦੀ ਸ਼ਰਮ ਕਰਕੇ ਰਹੀ ਜਾ। ਗੁਰੂ ਗ੍ਰੰਥ ਸਾਹਿਬ ਦੀ ਕਦੇ ਕਿਸੇ ਨੇ ਕਿਹਾ ਵੀ ਯਾਰ ਮਾੜੀ ਮੋਟੀ ਤੇ ਸ਼ਰਮ ਕਰ ਲਈਏ ਅਸੀਂ? ਜਿੰਨਾ ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ ਜਾਂਦਾ, ਇੰਨਾ ਕਿਹੜੀ ਚੀਜ਼ ਨੂੰ ਵਰਤਿਆ ਜਾਂਦਾ ਇੱਥੇ? ਇੱਕ ਖੇਡ ਹੈ, ਇੱਕ ਮਜ਼ਾਕ ਬਣਾਇਆ ਹੋਇਆ। ਸਮਝਣ ਸਮਝਾਉਣ ਵਾਲੀ ਕਿਹੜੀ ਗੱਲ ਹੈ ਇੱਥੇ? ਗੁਰਦੁਆਰੇ ਅੱਜ ਕੱਲ੍ਹ ਆਨੰਦ ਕਾਰਜਾਂ ਤੇ ਵਿਆਹਾਂ 'ਚ ਵੇਖੋ, ਪੈਲਸ ਦਾ ਐਡਰੈਸ ਲਿਖਿਆ, ਅਗਲਾ ਪੈਲਸ ਵਿੱਚ ਜਾਂਦਾ। ਗੁਰਦੁਆਰੇ ਆਨੰਦ ਕਾਰਜਾਂ ਤੇ ਜਾਂਦਾ ਕੌਣ ਹੈ? ਸੱਦਿਆ ਵਿਆਹ ਤੇ ਸੀ ਕਿ ਖਾਣ ਤੇ? ਵਿਆਹ ਤੇ ਸੱਦਿਆ ਸੀ ਵੀ ਚਲੋ ਸਾਰੇ ਟੱਬਰ ਰਲੀਏ, ਅਰਦਾਸ ਕਰੀਏ। ਪਰ ਜਿੰਨਾ ਅੱਜ ਇਸ ਸਿਸਟਮ ਨੂੰ ਵਰਤਿਆ ਜਾਂਦਾ ਹੈ, ਉਹਨਾਂ ਤੇ ਕੁਝ ਵੀ ਨਹੀਂ ਵਰਤਿਆ ਜਾਂਦਾ ਇੱਥੇ। ਉੱਥੇ ਹੁਣ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਪਾਠੀ ਸਿੰਘ ਅਰਦਾਸ ਕਰਦਾ ਹੈ ਵੀ ਮਹਾਰਾਜ ਅੰਗ ਸੰਗ ਵਰਤ ਕੇ ਸੇਵਕਾਂ ਦੇ ਰਹਿੰਦੇ ਕਾਰਜ ਸੰਪੂਰਨ ਕਰਾਇਓ। ਐਦਾਂ ਹੀ ਕਹਿੰਦੇ ਜਿਹੜੇ ਰਹਿੰਦੇ ਕਾਰਜ ਨੇ, ਪੈਲ ਇਹ ਹੁਣ ਪੈਲਸ ਵਿੱਚ ਚੱਲੇ ਆ ਨਾ, ਉਦੋਂ ਬਾਅਦ ਡੋਲੀ ਘਰ ਲੈ ਕੇ ਜਾਣਗੇ। ਮਹਾਰਾਜ ਤੁਸੀਂ ਅੰਗ ਸੰਗ ਵਰਤਿਓ। ਤੇ ਮੈਂ ਹੱਸਦਾ ਹੁੰਦਾ ਵੀ ਜੇ ਸੱਚੀ ਮੁੱਚੀ ਇਦਾਂ ਹੋ ਜਾਏ ਵੀ ਗੁਰੂ ਸਾਹਿਬ ਕਹਿਣ ਵੀ ਚੱਲ ਤੇਰੇ ਅੰਗ ਸੰਗ ਚੱਲੀਏ, ਤੇਰੇ ਕਾਰਜ ਰਾਸ ਕਰੀਏ, ਤੇ ਗਾਂਹ ਜਾਣ ਪੈਲਸ ਵਿੱਚ, ਉੱਥੇ ਵੀ ਆਹ ਗਾਉਣ ਵਾਲੀਆਂ ਤਿਆਰ ਬੈਠੀਆਂ ਤੇ ਤੇਰੀ ਉਡੀਕ ਕਰਦੀਆਂ ਸੀ ਵੀ ਤੂੰ ਆਵੇਂ ਤੇ ਅਸੀਂ ਲੱਕ ਹਿਲਾਈਏ। ਉਹ ਤੇ ਵੇਟ ਕਰਦੀਆਂ ਸੀ ਤੇਰੀਆਂ, ਆਹ ਕਾਰਜ ਸੀ ਤੇਰੇ ਜਿਹੜੇ ਰਾਸ ਕਰਨੇ ਸੀ। ਉਦੋਂ ਬਾਅਦ ਕੀ ਕਰਨਾ ਜੀ? ਉਹ ਡੱਟ ਖੋਲ ਕੇ ਬੈਠੇ ਆ, ਤਿਆਰੀਆਂ, ਬੋਤਲਾਂ ਲੈਣ ਚ ਲਾਈਆਂ, ਉਹਨਾਂ ਨੇ ਵੀ ਪੈਗ ਪੈਗ ਪਾਉਣਾ, ਉਹ ਵੀ ਤੇਰੀ ਤਿਆਰੀ 'ਚ ਬੈਠੇ ਸੀ। ਗਾਂਹ ਕਲੇਜੀਆਂ ਵਾਲੇ ਵੀ ਬੈਠੇ ਹੱਥਾਂ 'ਚ ਚੱਕ ਕੇ ਵੀ ਆਜੋ ਛੇਤੀ, ਤੁਹਾਡੀ ਵੇਟ ਕਰਦੇ ਆ। ਕੋਈ ਸੁੱਕਾ ਬਣਾਈ ਬੈਠਾ, ਕੋਈ ਗਿੱਲਾ ਬਣਾਈ ਬੈਠਾ। ਚੱਲਦਾ ਕਿ ਨਹੀਂ ਚੱਲਦਾ? ਤੇ ਅਰਦਾਸ ਕੀ ਕਰਕੇ ਆਇਆ ਹੈ ਵੀ ਮਹਾਰਾਜ ਰਹਿੰਦੇ ਕਾਰਜ ਰਾਸ ਕਰਿਓ, ਅੰਗ ਸੰਗ ਰਿਓ। ਮੈਂ ਕਹਿੰਦਾ ਸ਼ੁਕਰ ਹੈ ਅੰਗ ਸੰਗ ਨਹੀਂ ਰਹਿੰਦੇ, ਨਹੀਂ ਤੇ ਜਿੰਨਾ ਜੂਤ ਸਾਡੇ ਫਿਰੇ ਇਹਨਾਂ ਤੇ ਕਿਸੇ ਦੇ ਨਾ ਫਿਰੇ। ਅਗਲਾ ਉਹ ਕਹਿਣਗੇ ਤੂੰ ਅੰਗ ਸੰਗ ਲੈ ਆਇਆ ਮੈਨੂੰ ਵੀ ਚੱਲ ਚੱਲੋ ਜੀ ਸਾਡੇ ਸਾਰੇ ਕਾਰਜ ਰਾਸ ਕਰ ਦੋ, ਤੇਰੇ ਆਹ ਕਾਰਜ ਸੀ ਰਾਸ ਕਰਨ ਵਾਲੇ, ਆਹ ਲੱਛਣ ਹੈ ਸਾਡੇ। ਤੇ ਜਿੰਨਾ ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ ਜਾਂਦਾ ਹੈ, ਓਨਾ ਕਿਸੇ ਚੀਜ਼ ਨੂੰ ਵਰਤਿਆ ਨਹੀਂ ਗਿਆ ਅੱਜ ਤੱਕ। ਇੱਥੇ ਬੰਦੇ ਦੀ ਕਦਰ ਹੈ। ਅਸੀਂ ਕਹੀ ਜਾਂਦੇ ਆ ਗੁਰੂ ਗ੍ਰੰਥ ਸਾਹਿਬ ਦਾ ਬੜਾ ਸਤਿਕਾਰ ਹੈ ਜੀ, ਲਾਈਨਾਂ 'ਚ ਲੱਗ ਲੱਗ ਕੇ ਮੱਥਾ ਟੇਕਦੇ ਆ, ਤਰਲੇ ਕਰਦੇ ਆ, ਅਰਦਾਸਾਂ ਕਰਦੇ ਆ। ਤੇ ਜਦੋਂ ਬੰਦਾ ਅੱਡ ਅੱਡ ਹੁੰਦਾ, ਚੁੱਪ ਕਰਕੇ ਮਨਮਰਜ਼ੀਆਂ ਨਾਲ ਹੋ ਜਾਂਦਾ। ਇਹ ਤੇ ਕਹਿੰਦੇ ਨੇ ਵੀ ਉੱਥੇ ਵੀ ਹੋਏ ਸੀ ਵਿਚਾਲੇ ਤੇ ਸੈਂਟਰ 'ਚ ਤੇ ਗੁਰੂ ਗ੍ਰੰਥ ਸਾਹਿਬ ਨੂੰ ਰੱਖ ਕੇ ਵਾਅਦੇ ਕੀਤੇ ਸੀ। ਚਾਰ ਲਾਵਾਂ ਦਾ ਮਤਲਬ ਕੀ ਹੈ? ਪ੍ਰੋਮਿਸ, ਵਾਅਦਾ। ਜਿਹੜੇ ਸਾਰਾ ਰਿਸ਼ਤੇਦਾਰ ਇਕੱਠੇ ਹੋਏ ਆ ਗੁਰੂ ਗ੍ਰੰਥ ਸਾਹਿਬ ਨੂੰ ਸੈਂਟਰ 'ਚ ਰੱਖ ਕੇ ਏਦਾਂ ਬੈਠੇ ਸੀ, ਉਹਦਾ ਮਤਲਬ ਕੀ ਸੀ? ਅਸੀਂ ਗੁਰੂ ਨੂੰ ਜਾਮਨ ਬਣਾਉਂਦੇ ਆ, ਅਸੀਂ ਵਿਚਾਲੇ ਰੱਖਦੇ ਆ, ਅਸੀਂ ਕਰਦੇ ਆ ਜੀ ਵਾਅਦਾ, ਅਸੀਂ ਨਿਭਾਵਾਂਗੇ, ਨਿਭਾਵਾਂਗੇ। ਪਰ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਯਾਦ ਹੁੰਦਾ? ਜਦੋਂ ਅੱਡ ਹੋਣਾ ਅਗਲਾ ਆਪਣੀ ਮਰਜ਼ੀ ਨਾਲ, ਕਿਸੇ ਨੂੰ ਨਾ ਮੁੰਡੇ ਦੀ ਗੱਲ ਕਰ ਲਓ, ਲੜਕੀ ਦੀ ਗੱਲ ਕਰ ਲਓ, ਕੌਣ ਹੈ ਇੱਥੇ ਜਿਹੜਾ ਇਹ ਵੀ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਹੀ ਵਿਚਾਲੇ ਸੀ ਸਾਡੇ? ਜਿੰਨਾ ਗੁਰੂ ਗ੍ਰੰਥ ਸਾਹਿਬ ਨੂੰ ਮਿਸਯੂਜ਼ ਕੀਤਾ ਜਾਂਦਾ, ਵਰਤਿਆ ਜਾਂਦਾ, ਇੰਨਾ ਤੇ ਕਿਸੇ ਚੀਜ਼ ਨੂੰ ਵੀ ਨਹੀਂ ਵਰਤਿਆ ਜਾਂਦਾ ਇੱਥੇ। ਖੇਡ ਦੀ ਖਿਡੌਣੇ ਦੀ ਵੀ ਕਦਰ ਕਰਦੇ ਹਾਂ ਅਸੀਂ, ਇੰਨੀ ਤੇ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਕਰਦੇ ਇੱਥੇ। ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਈਏ, ਫੜਾਂ ਜਿੰਨੀਆਂ ਮਰਜ਼ੀ ਮਾਰੀ ਜਾਈਏ, ਤੇ ਉਹਦਾ ਕਾਰਨ ਵੱਡਾ ਇਹ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ, ਸਮਝ ਕੇ, ਵਿਚਾਰ ਕੇ ਨਹੀਂ ਵੇਖਿਆ। ਸਾਡੇ ਦਿਮਾਗ 'ਚ ਬਿਠਾਇਆ ਹੀ ਇਹ ਗਿਆ ਵੀ ਬਸ ਤੂੰ ਰੁਮਾਲਾ ਚੜਾਉਣਾ ਹੈ, ਕਹਿੰਦੇ ਚੜਾਤਾ, ਹੋ ਗਿਆ ਕੰਮ। ਦੇਗ ਕਰਾਉਣੀ ਹੈ, ਕਰਾਤੀ, ਨਿਬੜ ਗਿਆ ਕੰਮ। ਅਰਦਾਸ ਕਰਨੀ ਹੈ, ਕਰਤੀ, ਨਿਬੜ ਗਿਆ ਕੰਮ। ਤੂੰ ਮੱਥਾ ਟੇਕਣਾ ਹੈ, ਲੈ ਟੇਕ ਲਿਆ, ਨਿਬੜ ਗਿਆ ਕੰਮ। ਪਰ ਸਾਰਾ ਕੰਮ ਇੱਥੇ ਨਹੀਂ ਨਿਬੜਦਾ। ਮੇਨ ਗੱਲ ਇਹ ਸੀ ਵੀ ਗੁਰਬਾਣੀ ਨੂੰ ਸਮਝਣਾ ਹੈ ਤੇ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਹੈ, ਇਹ ਸੀ ਅਸਲ ਕੰਮ।